ਵਾਪਸ ਰੱਖਤਾ ਬਈ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਨਗਰ ਕੌਂਸਲ ਅਤੇ ਟ੍ਰੈਫਿਕ ਪੁਲਿਸ ਵੱਲੋਂ ਐਕਸ਼ਨ ਲਿੱਤਾ ਗਿਆ। ਅਲਰਟ ਮੋਡ ਦੇ ਵਿੱਚ ਨਜ਼ਰ ਆਏ, ਜਿੱਥੇ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਅੱਗੇ ਲੱਗੇ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਇੰਨਾ ਹੀ ਨਹੀਂ, ਜਿਹੜੇ ਗਲਤ ਤਰੀਕੇ ਦੇ ਨਾਲ ਵਾਹਨ ਖੜੇ ਸੀ ਉਹਨਾਂ ਦੇ ਵੀ ਚਲਾਨ ਕੱਟੇ ਗਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਵਾਵਾਂਗੇ, ਜਿੱਥੇ ਦੇਖ ਸਕਦੇ ਹੋ ਕਿ ਐਕਸ਼ਨ ਦੇਖਣ ਨੂੰ ਮਿਲ ਰਿਹਾ ਪੁਲਿਸ ਪ੍ਰਸ਼ਾਸਨ ਦਾ ਅਤੇ ਨਾਲ ਹੀ ਨਗਰ ਕੌਂਸਲ ਦੇ ਅਧਿਕਾਰੀਆਂ ਦਾ, ਜਿੱਥੇ ਦੁਕਾਨਾਂ ਦੇ ਬਾਹਰ ਲੱਗੇ ਸਮਾਨ ਨੂੰ ਹਟਾਇਆ ਜਾ ਰਿਹਾ ਹੈ। ਕਿਉਂਕਿ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਦੁਕਾਨਾਂ ਦੇ ਬਾਹਰ ਦੁਕਾਨਦਾਰਾਂ ਵੱਲੋਂ ਸਮਾਨ ਰੱਖਿਆ ਜਾਂਦਾ ਹੈ, ਜਿਸ ਕਰਕੇ ਟ੍ਰੈਫਿਕ ਦੀ ਸਮੱਸਿਆ ਕਾਫੀ ਜ਼ਿਆਦਾ ਆਉਂਦੀ ਹੈ। ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਨੂੰ ਲੈ ਕੇ ਆਮ ਲੋਕਾਂ ਵੱਲੋਂ ਵੀ ਕਈ ਵਾਰ ਸ਼ਿਕਾਇਤ ਕੀਤੀ ਜਾਂਦੀ ਹੈ। ਪਰ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੈਬਨਿਟ ਮੰਤਰੀ ਬਲਜੀਤ ਕੌਰ ਵੱਲੋਂ ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ ਕਿ ਕਿਸ ਤਰ੍ਹਾਂ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਹੋਇਆ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ। ਤਾਂ ਹੁਣ ਨਗਰ ਕੌਂਸਲ ਦੇ ਅਧਿਕਾਰੀਆਂ ਅਤੇ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਦੀ ਅੱਖਾਂ ਦੀ ਨੀਂਦ ਜਿਹੜੀ ਹੈ ਉੱਡ ਚੁੱਕੀ ਹੈ। ਤਾਂ ਹੁਣ ਉਹ ਅਲਰਟ ਮੋਡ ਦੇ ਵਿੱਚ ਆ ਚੁੱਕੇ ਨੇ, ਜਿਨ੍ਹਾਂ ਵੱਲੋਂ ਇਹ ਦੁਕਾਨਾਂ ਦੇ ਬਾਹਰ ਰੱਖੇ ਸਮਾਨ ਨੂੰ ਹਟਾਇਆ ਜਾ ਰਿਹਾ, ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੇ ਗਲਤ ਤਰੀਕੇ ਦੇ ਨਾਲ ਵਾਹਨ ਖੜੇ ਨੇ ਉਹਨਾਂ ਨੂੰ ਵੀ ਹਟਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮੌਕੇ ਉੱਤੇ ਹੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾਲ ਹੀ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਦੁਕਾਨਾਂ ਦੇ ਬਾਹਰ ਸਮਾਨ ਨੂੰ ਨਾ ਰੱਖਣ, ਕਿਉਂਕਿ ਟ੍ਰੈਫਿਕ ਦੀ ਸਮੱਸਿਆ ਕਾਫੀ ਜ਼ਿਆਦਾ ਆਉਣ ਲੱਗ ਜਾਂਦੀ ਹੈ। ਅਕਸਰ ਅਸੀਂ ਇਹ ਵੀ ਦੇਖਦੇ ਹਾਂ ਕਿ ਜਦੋਂ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਹੁੰਦਾ, ਉੱਪਰੋਂ ਦੂਜੇ ਪਾਸੇ ਆਵਾਜਾਈ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤਾਂ ਉਸ ਨੂੰ ਲੈ ਕੇ ਵੀ ਟ੍ਰੈਫਿਕ ਪੁਲਿਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਵਾਹਨ ਜਿਹੜੇ ਨੇ, ਜਿੱਥੇ ਟ੍ਰੈਫਿਕ ਖੜੇ ਕੀਤੇ ਜਾਂਦੇ ਨੇ, ਜਿੱਥੇ ਵਾਹਨ ਖੜੇ ਕੀਤੇ ਜਾਂਦੇ ਨੇ, ਉੱਥੇ ਹੀ ਵਾਹਨਾਂ ਨੂੰ ਖੜਾਇਆ ਜਾਵੇ ਅਤੇ ਅੰਦਰ ਬਾਜ਼ਾਰਾਂ ਦੇ ਵਿੱਚ ਇਹ ਟ੍ਰੈਫਿਕ ਨਾ ਕੀਤੀ ਜਾਵੇ। ਤਾਂ ਨਾਲ ਹੀ ਜਿਹੜੇ ਗਲਤ ਤਰੀਕੇ ਦੇ ਨਾਲ ਖੜੇ ਵਾਹਨ ਸੀ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿੱਤਾ ਗਿਆ, ਉਹਨਾਂ ਦੇ ਵੀ ਚਲਾਨ ਕੱਟੇ ਗਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਮਲੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਮਲੋਟ ਦੇ ਵਿੱਚ ਨਗਰ ਕੌਂਸਲ ਅਤੇ ਟ੍ਰੈਫਿਕ ਪੁਲਿਸ ਦਾ ਐਕਸ਼ਨ ਵੇਖਣ ਨੂੰ ਮਿਲਿਆ। ਅਲਰਟ ਮੋਡ ਦੇ ਵਿੱਚ ਨਜ਼ਰ ਆਏ, ਜਿੱਥੇ ਦੁਕਾਨਾਂ ਦੇ ਬਾਹਰ ਰੱਖੇ ਸਮਾਨ ਨੂੰ ਉਹਨਾਂ ਵੱਲੋਂ ਹਟਾਇਆ ਜਾ ਰਿਹਾ। ਕਹਿ ਲਿਆ ਜਾਵੇ ਕਿ ਨਾਜਾਇਜ਼ ਕਬਜ਼ਾ ਜੋ ਦੁਕਾਨਦਾਰਾਂ ਵੱਲੋਂ ਕੀਤਾ ਗਿਆ ਸੀਗਾ, ਉਸ ਖਿਲਾਫ ਜਿਹੜਾ ਐਕਸ਼ਨ ਲਿੱਤਾ ਗਿਆ। ਤਾਂ ਕੈਬਨਿਟ ਮੰਤਰੀ ਬਲਜੀਤ ਕੌਰ ਜਿਹੜੇ ਪਹੁੰਚੇ ਸੀ, ਉਹਨਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਦੁਕਾਨਾਂ ਦੇ ਬਾਹਰ ਜੋ ਸਮਾਨ ਰੱਖਿਆ ਹੋਇਆ, ਉਸ ਦੇ ਕਾਰਨ ਟ੍ਰੈਫਿਕ ਦੀ ਕਾਫੀ ਜ਼ਿਆਦਾ ਸਮੱਸਿਆ ਆ ਰਹੀ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਸੁਣਦੇ ਹਾਂ।
ਹਾਂ, ਜਿਹੜੇ ਬਾਜ਼ਾਰ ਦੇ ਵਿੱਚ ਆ ਜਿਹੜੀ ਨਜਾਇਜ਼ ਕਬਜ਼ੇ ਛੁਡਾਈ ਦੀ ਮੁਹਿੰਮ ਚਲਾਈ ਗਈ ਹੈ, ਕੀ ਪੂਰਾ
ਹਾਂਜੀ ਹਾਂਜੀ ਇਹ ਆਰਜੀ ਇਨਕਰੋਚਮੈਂਟ ਹੁੰਦੀ ਹੈ। ਆਰਜੀ ਇਨਕਰੋਚਮੈਂਟ ਮਤਲਬ ਇਹ ਹੈਗਾ ਕਿ ਆਪਦੀ ਦੁਕਾਨ ਤੋਂ ਪੱਕੀ ਇਨਕਰੋਚਮੈਂਟ ਨਹੀਂ, ਉਹ ਕੱਚਾ ਸਮਾਨ ਜਿਹੜਾ ਆਪਦੇ ਕੋਲ ਨੋਰਮਲ ਹੁੰਦਾ, ਉਹ ਸਮਾਨ ਰੱਖਿਆ ਹੁੰਦਾ। ਇਹ ਸਮਾਨ ਅਸੀਂ ਚੱਕਿਆ ਗਿਆ ਇਨਕਰੋਚਮੈਂਟ, ਜਿਹਦੇ ਕਰਕੇ ਟ੍ਰੈਫਿਕ ਦੀ ਸਮੱਸਿਆ ਸਭ ਤੋਂ ਜ਼ਿਆਦਾ ਪੈਦਾ ਹੋ ਰਹੀ ਹੈ। ਤੁਹਾਨੂੰ ਪਤਾ ਹੋਣਾ ਕਿ ਇੰਦਰਾ ਰੋਡ ਦੇ ਵਿੱਚ ਤੇ ਮੇਨ ਬਾਜ਼ਾਰ ਦੇ ਵਿੱਚ ਤੁਸੀਂ ਰੋਡ 'ਤੇ ਇੱਥੇ ਕਾਫੀ ਦਿਨਾਂ ਤੋਂ ਇਹ ਮੁਸ਼ਕਲ ਆ ਰਹੀ ਸੀ। ਅਸੀਂ ਸਾਡੀ ਕੋਈ ਰੁਝਾਵਾਂ ਕਰਕੇ ਅਸੀਂ ਇਹ ਨਾ ਜਾ ਸਕੇ। ਇਸ ਕਰਕੇ ਹੁਣ ਇਹ ਮੁਹਿੰਮ ਅਸੀਂ ਦੁਬਾਰਾ ਸਟਾਰਟ ਕਰਨ ਲੱਗੇ ਹਾਂ, ਤਾਂ ਜੋ ਕਿ ਅਸੀਂ ਸਾਰੀ ਇਨਕਰੋਚਮੈਂਟ ਇੱਦਾਂ ਹਟਾ ਕੇ ਲੋਕਾਂ ਨੂੰ ਟ੍ਰੈਫਿਕ ਤੋਂ ਨ- ਨਿਜਾਤ ਦਿਲਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਲਗਾਤਾਰ ਸਾਡੀ ਮੁਹਿੰਮ ਚੱਲਦੀ ਰਹੂਗੀ ਤੇ ਲੋਕਾਂ ਨੂੰ ਅਸੀਂ ਇਹਦਾ ਜਿਹੜਾ ਹੈਗਾ, ਜਿਹੜੀ ਪਬਲਿਕ ਨੂੰ ਸਮੱਸਿਆ ਆ ਰਹੀ ਹੈ, ਇਹਦਾ ਹੱਲ ਕਰਾਵਾਂਗੇ। ਜਿਹਨਾਂ ਸਾਡੇ ਟ੍ਰੈਫਿਕ ਇੰਚਾਰਜ ਸਾਰੇ ਸਾਡੇ ਸੀ ਤੇ ਐਸ ਡੀ ਸਾਡੇ ਈਓ ਸਾਹਿਬ ਜੀ ਨੇ ਸਾਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਸੀ ਕਿ ਤੁਸੀਂ ਇਹ ਜਿਹੜਾ ਟ੍ਰੈਫਿਕ ਜਿਹੜਾ ਹੈਗਾ, ਇੱਥੇ ਆਉਣਾ ਜਾਣਾ ਬਹੁਤ ਮੁਸ਼ਕਲ ਹੈ ਤੇ ਇਹਨਾਂ ਨੂੰ ਤੁਸੀਂ ਹੱਲ ਕੀਤਾ ਜਾਵੇ। ਤੇ ਇਸ- ਇਸੇ ਮੁਹਿੰਮ ਦੇ ਤਹਿਤ ਅਸੀਂ ਅੱਜ ਸਾਰੀ ਟੀਮ ਲੈ ਕੇ ਇਹ ਅੱਜ ਰੱਖਿਆ ਹੈ।
ਮਾਮਲਾ? ਜਿਹੜਾ ਮਤਲਬ ਇਹ ਮੁਹਿੰਮ ਦਾ ਜਿਹੜਾ ਸਮਾਨ ਚੁੱਕਿਆ ਜਾਂਦਾ, ਆਮ ਪਬਲਿਕ ਜਿਵੇਂ ਰੱਖ ਰਹੀ ਹੈ, ਤੁਹਾਨੂੰ ਕੀ ਕਹਿਣਾ ਚਾਹੋਗੇ ਜਿਵੇਂ ਸ਼ਹਿਰ ਵਿੱਚ ਜਾਂ ਦੁਕਾਨਦਾਰਾਂ ਨੂੰ?
ਆਮ ਪਬਲਿਕ ਨੂੰ ਇਹ ਕਹਿਣਾ ਕਿ ਅੱਜ ਕੱਲ੍ਹ ਦੁਕਾਨਾਂ ਬੜੀਆਂ ਸੋਹਣੀਆਂ ਸੋਹਣੀਆਂ ਸਭ ਦੀਆਂ ਬਣੀਆਂ ਹੋਈਆਂ ਨੇ। ਉਹਨਾਂ ਵਿੱਚ ਸਜਾਵਟ ਦੇ ਸਮਾਨ ਤੁਸੀਂ ਦੇਖੋਗੇ, ਸੱਤਰ ਪਰਸੈਂਟ ਲੋਕਾਂ ਦਾ ਸਮਾਨ ਅੰਦਰ ਹੀ ਪਿਆ ਹੁੰਦਾ ਹੈ ਤੇ ਆਪਦੇ ਥੜੇ 'ਚ ਪਿਆ ਹੁੰਦਾ ਨਾ, ਕੋਈ ਵੱਡੀ ਪ੍ਰੋਬਲਮ ਨਹੀਂ ਹੁੰਦੀ, ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ। ਪਰ ਕੁਝ ਲੋਕ ਜਿਹੜੇ ਹੈਗੇ ਆ, ਇੱਕ ਦੂਜੇ ਨੂੰ ਈਰਖਾ ਦਿਖਾਉਣ ਵਾਸਤੇ ਦੁਕਾਨਦਾਰਾਂ ਤੋਂ ਅੱਗੇ ਵਧਾ ਵਧਾ ਕੇ ਨਜਾਇਜ਼ ਉਹਨਾਂ ਕਰੀ ਜਾਂਦੇ। ਇਹ ਸਿਰਫ ਮਾਨਸਿਕਤਾ ਹੈਗੀ, ਹੋਰ ਕੁਝ ਨਹੀਂ। ਸਮਾਨ ਤਾਂ ਵਿਕ ਹੀ ਜਾਣਾ, ਕਿਉਂਕਿ ਬਾਜ਼ਾਰ ਦੇ ਵਿੱਚ ਖੁੱਲ੍ਹਾ ਹੈਗਾ ਤੇ ਬਾਜ਼ਾਰ ਦੇ ਵਿੱਚ ਕਸਟਮਰ ਆਉਣਗੇ। ਜੇ ਖੁੱਲ੍ਹਾ ਬਾਜ਼ਾਰ ਨਹੀਂ ਹੈਗਾ ਤੇ ਕਸਟਮਰ ਵੀ ਕਹਿੰਦਾ ਗੱਡੀ ਲੈ ਕੇ ਜਾਣਾ, ਬਾਈਕ ਲੈ ਕੇ ਜਾਣਾ, ਆਪ ਨੇ ਜਾਣਾ, ਉਹਨੂੰ ਬੜੀ ਤਕਲੀਫ ਆਉਂਦੀ ਹੈ। ਉਸ ਤਕਲੀਫ ਨੂੰ ਨਿਜਾਤ ਕਰਨ ਲੋਕਾਂ ਨੂੰ ਆਪ ਨੂੰ ਚਾਹੀਦਾ ਕਿ ਅਸੀਂ ਸਮਾਨ ਆਪਦਾ ਸਹੀ ਡਿਸਪਲੇ ਕਰਕੇ ਦੁਕਾਨ ਤੇ ਵੇਚਿਆ ਜਾਵੇ, ਤਾਂ ਜੋ ਕਿ ਲੋਕਾਂ ਨੂੰ ਕੋਈ ਸਮੱਸਿਆ ਨਾ ਆਵੇ ਕਿਸੇ ਤਰ੍ਹਾਂ ਦੀ, ਕਿਉਂਕਿ ਉਹਨਾਂ ਦਾ ਸਮਾਨ ਵਿਕਣਾ ਹੈਗਾ। ਲੋਕ ਇਹ ਕਹਿੰਦੇ ਕਿ ਮੈਂ ਉਸ ਤੋਂ ਅੱਗੇ ਰੱਖਦਾ, ਮੈਂ ਉਸ ਤੋਂ ਅੱਗੇ, ਉਹ ਦੁਕਾਨ ਇੱਕ ਦੂਜੇ ਦੀ ਇੱਕ ਦੂਜੇ ਨੂੰ ਪ੍ਰੋਬਲਮ ਕ੍ਰੀਏਟ ਕਰੀ ਜਾਂਦੇ ਆ, ਪਬਲਿਕ ਨੂੰ ਭੁੱਲ ਜਾਂਦੇ ਆ। ਸੋ ਸੋ ਮੈਂ ਲੋਕਾਂ ਨੂੰ ਇਹੀ ਅਹ, ਸਾਡੇ ਡਿਪਾਰਟਮੈਂਟ ਨਗਰ ਕੌਂਸਲ ਨੂੰ ਇਹੀ ਰਿਕੁਐਸਟ ਕਰਦਾ, ਅਪੀਲ ਕਰਦਾ ਕਿ ਆਪਦਾ ਸਮਾਨ ਜਿਹੜਾ ਹੈਗਾ ਨਾ, ਥੜੇ ਤੇ ਆਪਦੀ ਦੁਕਾਨ ਤੇ ਸਜਾ ਕੇ ਰੱਖਣ ਤੇ ਉੱਥੇ ਹੀ ਲੋਕਾਂ ਨੂੰ ਅਪਰੋਚ ਕਰਨ ਤੇ ਟ੍ਰੈਫਿਕ ਦੇ ਵਿੱਚ ਕੋਈ ਸਮੱਸਿਆ ਨਾ ਪੈਦਾ ਕਰਨ।
ਆ ਜਿਹੜਾ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ ਛੁਡਾਏ ਗਏ ਆ, ਕੀ ਮੁ- ਮੁਹਿੰਮ ਚਲਾਈ ਹੈ, ਕਿੰਨੇ ਕੁ ਦਿਨ?
ਇਹ ਪਿਛਲੇ ਦੋ ਦਿਨ ਤੋਂ ਮੁਹਿੰਮ ਚਲਾਈ ਹੈ ਜੀ। ਬਾਜ਼ਾਰਾਂ ਦੇ ਵਿੱਚ ਜਿਹੜਾ ਲੋਕਾਂ ਨੇ, ਕਈ ਦੁਕਾਨਦਾਰਾਂ ਨੇ ਆਪਦਾ ਸਮਾਨ ਬਾਹਰ ਰੱਖਿਆ, ਅੱਗੇ ਆਪਦੇ ਵਹੀਕਲ ਵੀ ਲਾ ਲੈਂਦੇ ਆ ਤੇ ਬਾਜ਼ਾਰਾਂ ਦੇ ਵਿੱਚ ਲੰਘਣ ਟੱਪਣ ਨੂੰ ਬੜੀ ਸਮੱਸਿਆ ਆਉਂਦੀ ਆ, ਜਾਮ ਦੀ ਬੜੀ ਸਮੱਸਿਆ ਸੀ। ਉਹ ਸਾਰੀਆਂ ਚੀਜ਼ਾਂ ਵੇਖਦੇ ਹੋਏ ਇਹ ਅਕਰੋਚਮੈਂਟ ਕੀਤੀ ਹੈ ਸਾਰੀ। ਜਿਹੜਾ ਨਜਾਇਜ਼ ਕਬਜ਼ੇ ਆ, ਉਹ ਹਟਾਏ ਗਏ ਆ ਸ਼ਹਿਰ ਦੇ ਵਿੱਚ ਸਾਰੇ, ਮੇਨ ਬਾਜ਼ਾਰ ਤੇ ਗੁੜ ਬਾਜ਼ਾਰ, ਇੰਦਰਾ ਰੋਡ, ਇਧਰੋਂ ਸਾਰੇ ਜਿਹੜੇ ਪੁਲ ਦੇ ਨਾਲ ਜਿੰਨੇ ਵੀ ਕਬਜ਼ੇ ਸੀ, ਉਹ ਸਾਰੇ ਅੱਜ ਹਟਾਏ ਗਏ।
ਸ਼ਹਿਰ ਦੇ ਵਿੱਚ ਸ਼ਾਮ ਦੇ ਟਾਈਮ ਦੇਖੇ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਦੇਖਦੇ ਹਾਂ।
ਉਹ ਇਸੇ ਕਰਕੇ ਆਉਂਦੀ ਹੈ ਜੀ, ਜਿਹੜੇ ਕਈ ਲੋਕ ਆ ਉਹ ਸਮਾਨ ਲੈਂਦੇ ਆ ਦੁਕਾਨਾਂ ਦੇ ਉੱਪਰੋਂ ਤੇ ਆਪਦੇ ਵਹੀਕਲ ਬਾਜ਼ਾਰ 'ਚ ਖੜੇ ਕਰਦੇ ਆ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ, ਪਰ ਫੇਰ ਵੀ ਕਈ ਵਾਰ ਕੋਈ ਇੱਕ ਅੱਧਾ ਵਹੀਕਲ ਕੋਈ ਖੜਾ ਰਹਿ ਜੇ, ਉਹਦੇ ਕਰਕੇ ਫਿਰ ਉਹ ਜਾਮ ਲੱਗ ਜਾਂਦਾ ਜੀ। ਉਹਦੇ ਕਰਕੇ ਸਮੱਸਿਆ। ਇੱਕ ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਹੋਣ ਕਰਕੇ ਕਾਫੀ ਟ੍ਰੈਫਿਕ ਦੇ ਵਿੱਚ ਰਸ਼ ਰਹਿੰਦਾ, ਬਾਜ਼ਾਰ ਦੇ ਵਿੱਚ ਟ੍ਰੈਫਿਕ ਕਾਫੀ ਰਹਿੰਦਾ, ਇਸ ਕਰਕੇ ਇਹ ਸਾਰਾ ਥੋੜ੍ਹਾ ਜਿਹਾ ਟ੍ਰੈਫਿਕ ਕਰਮਚਾਰੀ ਤਾਂ ਲਾਏ ਜਾਂਦੇ ਹਰ ਪੁਆਇੰਟ ਤੇ, ਤੇ ਚਲਾਨ ਵੀ ਕੀਤੇ ਜਾਂਦੇ ਆ, ਟ੍ਰੈਫਿਕ ਕਢਵਾਇਆ ਵੀ ਜਾਂਦਾ, ਪਰ ਫਿਰ ਵੀ ਵਹੀਕਲ ਜ਼ਿਆਦਾ ਆਉਣ ਕਰਕੇ ਹੀ ਥੋੜ੍ਹਾ ਜਿਹਾ ਕਈ ਵਾਰ ਸਮੱਸਿਆ ਆ ਜਾਂਦੀ।
ਅੱਜ ਕੋਈ ਜਿਵੇਂ ਸਮਾਨ ਚੱਕਿਆ, ਉਹਦੇ ਨਾਲ ਕੋਈ ਚਲਾਨ ਵੀ ਕੱਟੇ ਗਿਆ ਤੁਹਾਡੇ ਵੱਲੋਂ ਕੋਈ?
ਹਾਂਜੀ ਹਾਂਜੀ, ਕਈ ਗੱਡੀਆਂ ਜਿਹੜੀਆਂ ਵਿਚਕਾਰ ਖੜੀਆਂ ਸੀ, ਉਹਨਾਂ ਦੇ ਚਲਾਨ ਵੀ ਕੀਤੇ ਗਏ ਆ ਜੀ ਸਮਾਨ ਚੱਕਣ ਦੇ ਨਾਲ ਨਾਲ, ਜਿਨ੍ਹਾਂ ਨੇ ਗਲਤ ਪਾਰਕਿੰਗ ਕੀਤੀ ਹੈ।
ਕੀ ਕਹਿਣਾ ਚਾਹੋਗੇ ਪਬਲਿਕ ਨੂੰ?
ਪਬਲਿਕ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਜੀ ਵੀ ਤੁਸੀਂ ਆਪਦਾ, ਦੁਕਾਨਦਾਰਾਂ ਨੂੰ ਵੀ ਅਸੀਂ ਇਹ ਬੇਨਤੀ ਕਰਾਂਗੇ ਵੀ ਤੁਸੀਂ ਆਪਦਾ ਸਮਾਨ ਬਾਹਰ ਨਾ ਲਾਓ। ਪਬਲਿਕ ਨੂੰ ਅਸੀਂ ਕਹਿਣੇ ਵੀ ਜੇ ਤੁਸੀਂ ਵਹੀਕਲ ਲੈ ਕੇ ਆਉਣੇ ਹੋ ਤਾਂ ਤੁਸੀਂ ਬਾਹਰ ਆਪਦੇ ਬਾਜ਼ਾਰਾਂ ਤੋਂ, ਜਿਹੜੇ ਮੇਨ ਬਾਜ਼ਾਰ ਆ ਉਹਨਾਂ ਤੋਂ ਬਾਹਰ ਜਿਹੜੀ ਜਗ੍ਹਾ ਬਣੀ ਆ, ਤੁਹਾਡੇ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਹੋਏ ਆ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਜੇ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਪਾਰਕਿੰਗ ਬਣੀ ਆ ਪੁਲ ਦੇ ਨਾਲ, ਤੁਸੀਂ ਉੱਥੇ ਵਹੀਕਲ ਆਪਦੇ ਪਾਰਕਿੰਗ ਕਰੋ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ।